ਕਿ ਕਥਾ ਵਿਚਾਰ ਵਿੱਚ ਤਿੰਨ ਸ਼ਬਦ ਯਾਦ ਰੱਖਣੇ ਚਾਹੀਦੇ ਨੇ। ਪਹਿਲਾ ਸ਼ਬਦ ਹੈ ਸਿਧਾਂਤ, ਦੂਸਰਾ ਸ਼ਬਦ ਹੈ ਸੰਵਾਦ ਤੇ ਤੀਸਰਾ ਸ਼ਬਦ ਹੈ ਸਾਖੀ। ਇਹ ਕਥਾ ਵਿੱਚ ਤਿੰਨ ਗੱਲਾਂ ਹਰ ਬੁਲਾਰਾ ਇਹਨੂੰ ਅਸੀਂ ਨੋਟ ਰੱਖੀਏ। ਸਭ ਤੋਂ ਪਹਿਲਾਂ ਹੁੰਦਾ ਜੀ ਸਿਧਾਂਤ। ਸਿਧਾਂਤ ਦਾ ਲਫ਼ਜ਼ੀ ਅਰਥ ਵੈਸੇ ਇਹ ਵੇ ਅੰਤ ਸਿੱਧ ਕੀਤੀ ਹੋਈ ਬਾਤ। ਸਿਧਾਂਤ ਦਾ ਅਰਥ ਹੁੰਦਾ ਹੈ ਕਿ ਚੰਗੀ ਤਰ੍ਹਾਂ ਮੰਥਨ ਕਰਕੇ ਨਿਚੋੜ ਕੱਢਿਆ ਹੋਵੇ, ਤੱਤ ਕੱਢਿਆ ਹੋਵੇ, ਉਹ ਕਹਿ ਲਓ। ਕਿਉਂਕਿ ਸਿਧਾਂਤ ਦੀ ਵਿਆਖਿਆ ਹਜ਼ਾਰਾਂ ਸਾਲਾਂ ਵਿੱਚ ਵੀ ਹੋ ਸਕਦੀ ਹੈ ਤੇ ਸੰਧਾਨ ਦੀ ਸੰਖੇਪਤਾ ਤਿੰਨ ਸ਼ਬਦਾਂ ਵਿੱਚ ਵੀ ਹੋ ਸਕਦੀ ਹੈ। ਜਿਵੇਂ ਸਾਨੂੰ ਕਿ ਆਮ ਤੌਰ ਤੇ ਪੁੱਛਦਾ ਹੈ ਜੀ ਤੁਹਾਡੇ ਸਿੱਖੀ ਦਾ ਸਿਧਾਂਤ ਕੀ ਹੈ? ਹਾਲਾਂਕਿ ਜੇ ਸਾਨੂੰ ਰੂਹਾਨੀਅਤ ਦੇ ਤੌਰ ਤੇ ਕੋਈ ਪੁੱਛੇਗਾ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਕੀ ਹੈ, ਤੇ ਆਪਾਂ ਮੂਲ ਮੰਤਰ ਦਾ ਪਾਠ ਕਰਕੇ ਕਹਾਂਗਾ ਆ ਨਿਚੋੜ ਹੈ, ਬਾਕੀ ਇਹਦੀ ਵਿਆਖਿਆ ਹੈ। ਸਾਨੂੰ ਕੋਈ ਸਰਲ ਪੁੱਛੇ ਆਪਾਂ ਆ ਛੇ ਕੁ ਲਫ਼ਜ਼ ਵਰਤਨੇ ਆ ਜੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਛੇ ਸ਼ਬਦ ਨੇ ਨਾ ਇਹ। ਹੁਣ ਜੇ ਕਿਰਤ ਕਰੋ ਦੀ ਵਿਆਖਿਆ ਕਰਨੀ ਹੈ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਜਿੱਥੇ ਜਿੱਥੇ ਗੁਰੂ ਕਾਲ ਵਿੱਚ ਕਿਰਤ ਕਰਦੇ ਅੱਜ ਤੱਕ ਸਿੱਖ ਨੇ, ਆਪਾਂ ਉਸ ਦੀਆਂ ਮਿਸਾਲਾਂ ਦੇ ਸਕਨੇ ਹਾਂ, ਇਸ ਦੀ ਵਿਆਖਿਆ ਸਦੀਆਂ ਤੱਕ ਚੱਲ ਸਕਦੀ ਹੈ। ਦੂਜੀ ਗੱਲ, ਨਾਮ ਜਪੋ ਤੱਤ ਹੈ, ਇਹ ਦੋ ਸ਼ਬਦਾਂ ਵਿੱਚ ਮੁੱਕ ਗਿਆ, ਪਰ ਨਾਮ ਜਪੋ ਦੇ ਅਰਥ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਆਪਾਂ ਸਾਲਾਂ ਤੱਕ ਇਸ ਦੀ ਵਿਆਖਿਆ ਹੋ ਸਕਦੀ। ਅਗਲਾ ਸ਼ਬਦ ਵੰਡ ਛਕੋ, ਦੋ ਸ਼ਬਦ ਨੇ ਬਸ। ਵੰਡ ਛਕੋ ਦੀ ਵਿਆਖਿਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਹਰ ਥਾਂ ਤੇ ਲੰਗਰ ਲੋ ਲੰਗਰ ਚੱਲ ਰਿਹਾ ਹੈ, ਆਪਾਂ ਇਹਦੀ ਵਿਆਖਿਆ ਸਦੀਆਂ ਦੀ ਕਰ ਸਕਦੇ ਹਾਂ। ਮੇਰੀ ਤਾਂ ਬੇਨਤੀ ਜੀ, ਸਭ ਤੋਂ ਪਹਿਲਾਂ ਹੁੰਦਾ ਹੈ ਸਿਧਾਂਤ। ਮੈਂ ਅਰਜ਼ ਕੀਤੀ ਚਾਰ ਤਿੰਨ ਸ਼ਬਦ ਵਰਤੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਸਾਡਾ ਸਿਧਾਂਤ ਹੈ। ਜੇ ਸਾਨੂੰ ਕੋਈ ਪੁੱਛਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਹਜ਼ੂਰ ਸਾਹਿਬ ਨੰਦੇੜ ਗੁਰਿਆਈ ਦਿੱਤੀ ਗੁਰੂ ਗ੍ਰੰਥ ਸਾਹਿਬ ਨੂੰ, ਉਦੋਂ ਸਿਧਾਂਤਕ ਸ਼ਬਦ ਕੀ ਕਹੇ? ਆਪਾਂ ਦੋਹਰਾ ਪੜ੍ਹ ਦਿੰਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਪਰ ਉੱਥੇ ਵੀ ਅੱਛੇ ਸ਼ਬਦ ਸਿਧਾਂਤਕ ਨੇ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਹੁਣ ਇਹਨਾਂ ਤੁਸੀਂ ਤਿੰਨ ਛੇ ਅੱਛ ਇਹ ਛੇ ਸੱਤ ਸ਼ਬਦਾਂ 'ਚ ਜਿੰਨੀ ਮਰਜ਼ੀ ਵਿਆਖਿਆ ਕਰ ਲਓ। ਪੂਜਾ ਅਕਾਲ ਕੀ ਸਿਰਫ ਦੋ ਸ਼ਬਦ ਕਹਿ ਲਓ, ਤਿੰਨ, ਹੁਣ ਪੂਜਾ ਅਕਾਲ ਕੀ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਸਿਧਾਂਤ ਆ ਜਾਂਦਾ ਵੀ ਸਿੱਖ ਕਿਰਤਮ ਦੀ ਪੂਜਾ ਨਹੀਂ ਕਰਦਾ, ਸਿੱਖ ਸਮੇਂ ਦੀ ਪੂਜਾ ਨਹੀਂ ਕਰਦਾ, ਸਿੱਖ ਬੁੱਤਾਂ ਨੂੰ ਨਹੀਂ ਪੂਜਦਾ, ਸੁੱਖ ਸਿੱਖ ਦੇਵੀ ਦੇਵਤਿਆਂ ਨੂੰ ਨਹੀਂ ਪੂਜਦਾ। ਜਿਤਨੀ ਮਰਜ਼ੀ ਇਹਦੀ ਵਿਆਖਿਆ ਕਰ ਲਓ। ਪਰਚਾ ਸ਼ਬਦ ਕਾ, ਵੈਸੇ ਪਰਚਾ ਦਾ ਲਫ਼ਜ਼ੀ ਅਰਥ ਪਰਿਚਿਆ ਵੀ ਹੁੰਦਾ ਹੈ, ਜਾਣਕਾਰੀ, ਪਰ ਪਰਚਾ ਸ਼ਬਦ ਦਾ ਅਰਥ ਸਿੱਖ ਸ਼ਬਦ ਦਾ ਅਭਿਆਸ ਕਰਦਾ ਹੈ ਤੇ ਦੀਦਾਰ ਖਾਲਸੇ ਕਾ। ਤਾਂ ਮੈਂ ਕਿਹਾ ਜੀ ਕਥਾ ਵਿੱਚ ਸਭ ਤੋਂ ਪਹਿਲਾ ਸ਼ਬਦ ਹੈ ਸਿਧਾਂਤ। ਗੱਲ ਕਿਹੜੀ ਕੀਤੀ ਜਾਣੀ ਹੈ, ਉਸ ਸਿਧਾਂਤ ਨੂੰ ਸਮਝਣ ਦੇ ਲਈ ਆਪਾਂ ਕਥਾ ਕਰਨੇ ਆ। ਇੱਕ ਹੋਰ ਤਰੀਕਾ ਹੈ ਉਹ ਕਥਾ ਤੋਂ ਬਿਨਾਂ, ਜਿਹਨੂੰ ਗੁਰਬਾਣੀ ਨੇ ਸ਼ਬਦ ਗੋਸ਼ਟ ਵਰਤਿਆ ਹੈ। ਸਿੱਧ ਗੋਸ਼ਟ ਆਪਾਂ ਪੜ੍ਹਨੇ, ਜਿਵੇਂ ਸੈਮੀਨਾਰ ਸ਼ਬਦ ਵਰਤਨੇ ਆ। ਹੁਣ ਸਿਧਾਂਤ ਨੂੰ ਸਮਝਣ ਵਾਸਤੇ ਲਫ਼ਜ਼ ਇੱਕ ਮੈਂ ਵਰਤਿਆ ਸੰਵਾਦ, ਵਿਵਾਦ ਨਹੀਂ, ਕਿ ਸੰਵਾਦ ਸੱਚ ਇਹ ਵੇ ਆਪਣਾ ਪੱਖ ਪੇਸ਼ ਕਰਨਾ, ਦੂਸਰੇ ਦਾ ਪੱਖ ਸੁਣਨਾ, ਇਹ ਸੰਵਾਦ ਹੈ। ਤੇ ਇੱਕ ਬੇਨਤੀ ਮੈਂ ਕਰਾਂਗਾ, ਕਥਾ ਹਰ ਸਿੱਖ ਸੁਣ ਸਕਦਾ ਹੈ, ਪਰ ਖਿਮਾ ਕਰ ਦਿਓ ਹੰਕਾਰ ਚ ਨਹੀਂ, ਸੰਵਾਦ ਕੇਵਲ ਉਹ ਬੰਦੇ ਕਰ ਸਕਦੇ ਨੇ ਜਿਨ੍ਹਾਂ ਦੋਨਾਂ ਧਿਰਾਂ ਨੂੰ ਸਿਧਾਂਤ ਦੀ ਸਮਝ ਹੈ, ਕਿਉਂਕਿ ਸੰਵਾਦ ਹਰ ਬੰਦਾ ਨਹੀਂ ਕਰ ਸਕੇਗਾ। ਇਸ ਨੂੰ ਫਿਰ ਥੋੜਾ ਜਿਹਾ ਮੈਂ ਅਰਜ਼ ਕਰ ਦਿਆਂ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸੰਵਾਦ ਤਾਂ ਬਹੁਤ ਮਿਲਦਾ ਹੈ, ਪਰ ਸਭ ਤੋਂ ਜ਼ਿਆਦਾ ਸੰਵਾਦ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸਿੱਧਾਂ ਨਾਲ ਕੀਤਾ ਹੈ। ਸਿੱਧ ਗੋਸ਼ਟ ਬੜਾ ਵੱਡਾ ਸਿਧਾਂਤ ਸੰਵਾਦ ਹੈ, ਬ੍ਰਾਹਮਣ ਨਾਲ ਸੰਵਾਦ ਹੈ। ਮੇਰੇ ਕਹਿਣ ਤੋਂ ਮੁਰਾਦ ਸਿਧਾਂਤ, ਸੰਵਾਦ ਤੇ ਤੀਜੀ ਗੱਲ ਕਿ ਇਹ ਜਿਹਨੂੰ ਸੰਵਾਦ ਕਰਨ ਦੀ ਨਾ ਜਾਚ ਆਉਂਦੀ ਹੋਵੇ ਜਾਂ ਸਿਧਾਂਤ ਦੀ ਸਮਝ ਨਾ ਹੋਵੇ, ਉਹਦੇ ਵਾਸਤੇ ਸੌਖਾ ਤਰੀਕਾ ਹੁੰਦਾ ਉਹਨੂੰ ਸਾਖੀ ਸੁਣਾਓ, ਕਿਉਂਕਿ ਸਾਖੀ ਨਾਲ ਉਹ ਸਿਧਾਂਤ ਨਾਲ ਜੁੜ ਜਾਂਦਾ ਹੈ।